ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਸੂਜੀ ਦਾ ਹਲਵਾ। ਅੱਜ ਆਪਾਂ ਜੀ ਇਸ ਸੂਜੀ ਦੇ ਹਲਵੇ ਨੂੰ ਚਾਸ਼ਨੀ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਚਾਸ਼ਨੀ ਵਾਲਾ ਹਲਵਾ ਜੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਤੇ ਲਾਜਵਾਬ ਬਣ ਕੇ ਤਿਆਰ ਹੁੰਦਾਗਾ। ਅਗਰ ਤੁਹਾਨੂੰ ਜੀ ਇਹ ਸੂਜੀ ਦਾ ਚਾਸ਼ਨੀ ਵਾਲਾ ਹਲਵਾ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਹਲਵਾ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਇੱਕ ਪੈਨ ਲਿਆਗਾ। ਇਸ ਵਿੱਚ ਆਪਾਂ ਪਾਣੀ ਪਾਵਾਂਗੇ। ਪਾਣੀ ਜੀ ਆਪਾਂ ਨੇ 3.5 ਕੌਲੀਆਂ ਆਪਾਂ ਪਾਣੀ ਦੀਆਂ ਲਈਆਂ ਨੇ। ਤਿੰਨ ਕੌਲੀਆਂ ਭਰ ਕੇ ਤੇ ਇੱਕ ਕੌਲੀ ਆਪਾਂ ਨੇ ਹਾਫ ਲੈਣੀ ਆ। ਮੈਜ਼ਰਮੈਂਟ ਜੀ ਆਪਾਂ ਹਲਵੇ ਦਾ ਸਾਰਾ ਇੱਕ ਹੀ ਕੌਲੀ ਤੋਂ ਕਰਾਂਗੇ। ਹੁਣ ਆਪਾਂ ਇਸ ਵਿੱਚ ਜੀ ਇੱਕ ਕੌਲੀ ਆਪਾਂ ਨੇ ਚੀਨੀ ਦੀ ਪਾਈ ਆ। ਅਗਰ ਇਸ ਨੂੰ ਆਪਾਂ ਗ੍ਰਾਮ ਦੇ ਵਿੱਚ ਦੇਖੀਏ ਤਾਂ ਇਹ 200 ਗ੍ਰਾਮ ਚੀਨੀ ਆ। ਹੁਣ ਆਪਾਂ ਜੀ ਮੀਡੀਅਮ ਟੂ ਹਾਈ ਗੈਸ ਤੇ ਇਸ ਚੀਨੀ ਨੂੰ 4-5 ਮਿੰਟਾਂ ਲਈ ਆਪਾਂ ਇਸ ਨੂੰ ਪਕਾਉਣਾਗਾ। ਆਪਾਂ ਇਸ ਦੀ ਜੀ ਕੋਈ ਇੱਕ ਤਾਰ ਜਾਂ ਦੋ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ ਹੈਗੀ। ਬਸ ਆਪਾਂ ਜੀ ਇਸ ਨੂੰ ਮੀਡੀਅਮ ਟੂ ਹਾਈ ਗੈਸ ਤੇ 4-5 ਮਿੰਟਾਂ ਲਈ ਇਸ ਨੂੰ ਪਕਾ ਲੈਣਾਗਾ। ਕੋਈ ਆਪਾਂ ਨੇ ਇਸ ਦੀ ਚਾਸ਼ਨੀ ਚੈੱਕ ਨਹੀਂ ਕਰਨੀ ਹੈਗੀ। ਦੇਖੋ ਜੀ, ਲਗਭਗ ਆਪਣਾ ਇਹ ਚਾਸ਼ਨੀ ਬਣ ਕੇ ਤਿਆਰ ਆ। ਉਬਾਲ ਦੇਖੋ ਜੀ, ਇਸ ਵਿੱਚ ਚੰਗੀ ਤਰ੍ਹਾਂ ਆ ਚੁੱਕਿਆਗਾ, ਪੂਰੀ ਤਰ੍ਹਾਂ ਪੱਕ ਚੁੱਕੀ ਹੈ ਆਪਣੀ ਚਾਸ਼ਨੀ। ਹੁਣ ਆਪਾਂ ਜੀ ਗੈਸ ਨੂੰ ਬੰਦ ਕਰ ਦਾਂਗੇ, ਚਾਸ਼ਨੀ ਨੂੰ ਸਾਈਡ ਤੇ ਰੱਖ ਦਵਾਂਗੇ। ਹੁਣ ਆਪਾਂ ਜੀ ਇੱਕ ਕੜਾਹੀ ਵਿੱਚ ਇੱਕ ਕੌਲੀ ਦੇ ਲਗਭਗ ਜੀ ਆਪਾਂ ਨੇ ਦੇਸੀ ਘੀ ਲਿਆਗਾ ਤੇ ਅਗਰ ਆਪਾਂ ਇਸ ਦਾ ਗ੍ਰਾਮ ਦੇ ਵਿੱਚ ਮੈਜ਼ਰਮੈਂਟ ਦੇਖੀਏ ਜੀ, ਇਹ 120 ਗ੍ਰਾਮ ਦੇਸੀ ਘੀ ਲਿਆ ਆਪਾਂ ਨੇ। ਹੁਣ ਆਪਾਂ ਜੀ ਇਸ ਨੂੰ ਮੈਲਟ ਕਰ ਲੈਣਾਗਾ। ਜਦੋਂ ਆਪਣਾ ਜੀ ਦੇਸੀ ਘੀ ਮੈਲਟ ਹੋ ਜਾਵੇ, ਫਿਰ ਆਪਾਂ ਗੈਸ ਨੂੰ ਬਿਲਕੁਲ ਘੱਟ ਕਰ ਦੇਣਾਗਾ, ਯਾਨੀ ਕਿ ਲੋ ਗੈਸ ਕਰ ਦੇਣਾ ਜੀ ਆਪਾਂ ਨੇ। ਫਿਰ ਆਪਾਂ ਇਸ ਵਿੱਚ ਜੀ ਸੂਜੀ ਪਾਵਾਂਗੇ। ਇੱਕ ਕੌਲੀ ਤੋਂ ਜੀ ਥੋੜ੍ਹੀ ਜਿਹੀ ਆਪਾਂ ਨੇ ਘੱਟ ਲਈ ਆ, ਲਗਭਗ ਇੱਕ ਕੌਲੀ ਹੀ ਆ। ਅਗਰ ਆਪਾਂ ਇਸ ਨੂੰ ਗ੍ਰਾਮ ਦੇ ਵਿੱਚ ਦੇਖੀਏ ਤਾਂ ਇਸ ਦਾ ਜੋ ਮੈਜ਼ਰਮੈਂਟ ਆ ਜੀ, 125 ਗ੍ਰਾਮ ਸੂਜੀ ਲਈ ਆਪਾਂ ਨੇ। ਹੁਣ ਆਪਾਂ ਜੀ ਇਸ ਨੂੰ ਬਿਲਕੁਲ ਲੋ ਗੈਸ ਤੇ 10 ਮਿੰਟਾਂ ਲਈ ਆਪਾਂ ਇਸ ਨੂੰ ਚੰਗੀ ਤਰ੍ਹਾਂ ਰੋਸਟ ਕਰਨਾਗਾ।
ਲਗਭਗ ਜੀ ਇਸ ਨੂੰ 10 ਮਿੰਟ ਲੱਗ ਜਾਣਗੇ। ਲੋ ਗੈਸ ਤੇ ਜੀ ਆਪਾਂ ਇਸ ਨੂੰ ਇਸ ਕਰਕੇ ਰੋਸਟ ਕਰ ਰਹੇ ਹਾਂ ਤਾਂ ਕਿ ਇਸ ਦਾ ਜੋ ਕਲਰ ਆ ਉਹ ਲਾਈਟ ਬਰਾਊਨ ਕਲਰ ਦਾ ਨਾ ਹੋਵੇ, ਬਸ ਇਹ ਇਕੱਲੀ ਰੋਸਟ ਹੀ ਹੋਵੇ। 10 ਮਿੰਟਾਂ ਬਾਅਦ ਦੇਖਿਓ ਜੀ, ਇਸ ਦਾ ਕਲਰ ਇਸੇ ਤਰੀਕੇ ਦਾ ਹੀ ਬਣਿਆ ਰਹੇਗਾ, ਪਰ ਸੂਜੀ ਆਪਣੀ ਰੋਸਟ ਹੋ ਜਾਵੇਗੀ। ਦੇਖੋ ਜੀ, ਇਸ ਉੱਤੇ ਬਬਲਸ ਜੇ ਆ ਚੁੱਕੇ ਨੇ, ਸੂਜੀ ਆਪਣੀ ਰੋਸਟ ਹੋਣੀ ਸ਼ੁਰੂ ਹੋ ਚੁੱਕੀ ਆ। ਇੱਕ ਆਪਾਂ ਤੁਹਾਨੂੰ ਜੀ ਇਸ ਦਾ ਫਿਰ ਹੋਰ ਤਰੀਕਾ ਦੱਸਾਂਗੇ ਕਿ ਆਪਾਂ ਨੇ ਕਿਸ ਤਰੀਕੇ ਨਾਲ ਇਸ ਨੂੰ ਚੈੱਕ ਕਰਨਾ ਕਿ ਆਪਣੀ ਸੂਜੀ ਚੰਗੀ ਤਰ੍ਹਾਂ ਰੋਸਟ ਹੋ ਚੁੱਕੀ ਆ, ਕਿਉਂਕਿ ਆਪਣਾ ਗੈਸ ਬਿਲਕੁਲ ਘੱਟ ਆ ਤੇ ਆਪਾਂ ਨੂੰ ਇਹਦਾ ਪਤਾ ਵੀ ਨਹੀਂ ਲੱਗਣਾ ਹੈਗਾ ਕਿ ਸੂਜੀ ਆਪਣੀ ਰੋਸਟ ਹੋ ਚੁੱਕੀ ਆ ਜਾਂ ਨਹੀਂ, ਕਿਉਂਕਿ ਇਸ ਦਾ ਕਲਰ ਵੀ ਜ਼ਿਆਦਾਤਰ ਜਿਸ ਤਰੀਕੇ ਦੀ ਸੂਜੀ ਆ ਉਸੇ ਤਰੀਕੇ ਦਾ ਹੀ ਇਹ ਬਣਿਆ ਰਹੇਗਾ। ਤਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਜੀ। ਦੇਖੋ, ਹੁਣ ਆਪਣੀ ਸੂਜੀ ਹੈ ਜੀ ਜੋ ਰੋਸਟ ਹੋ ਚੁੱਕੀ ਹੈ ਜੀ ਚੰਗੀ ਤਰ੍ਹਾਂ। ਇਸ ਦੇ ਉੱਪਰ ਤੁਸੀਂ ਨਾ ਦੇਖ ਸਕਦੇ ਹੋ, ਦੇਖੋ ਬਬਲਸ ਜੇ ਆਏ ਹੋਏ ਨੇ, ਪੂਰੀ ਤਰ੍ਹਾਂ ਰੋਸਟ ਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਇਸ ਦਾ ਚੈੱਕ ਕਰਨ ਦਾ ਇੱਕ ਤਰੀਕਾ ਦੇਖੋ ਇਹ ਵੀ ਆ ਕਿ ਸੂਜੀ ਆਪਣੀ ਅਲੱਗ ਹੋ ਚੁੱਕੀ ਆ ਤੇ ਦੇਸੀ ਘੀ ਆਪਣਾ ਅਲੱਗ ਹੋ ਚੁੱਕਿਆ। ਦੇਖੋ, ਜਦੋਂ ਇਸ ਤਰੀਕੇ ਨਾਲ ਜੀ ਸੂਜੀ ਅਲੱਗ ਹੋ ਜਾਵੇ ਤੇ ਦੇਸੀ ਘੀ ਅਲੱਗ ਹੋ ਜੇ, ਤਾਂ ਸਮਝੋ ਆਪਣੀ ਸੂਜੀ ਰੋਸਟ ਹੋ ਚੁੱਕੀ ਆ। ਹੁਣ ਆਪਾਂ ਇਸ ਵਿੱਚ ਚਾਸ਼ਨੀ ਵਾਲਾ ਪਾਣੀ ਐਡ ਕਰਾਂਗੇ। ਇਸ ਨੂੰ ਜੀ ਚੰਗੀ ਤਰ੍ਹਾਂ ਮਿਕਸ ਕਰ ਦੇਣਾਗਾ ਸੂਜੀ ਵਿੱਚ ਪਾਣੀ ਨੂੰ ਆਪਾਂ ਨੇ। ਹੁਣ ਆਪਾਂ ਇਸ ਵਿੱਚ ਇਸ ਨੂੰ ਥੋੜਾ ਜਿਹਾ ਕਲਰ ਦੇਣ ਲਈ ਆਪਾਂ ਇਸ ਵਿੱਚ ਫੂਡ ਕਲਰ ਐਡ ਕਰਾਂਗੇ। ਇਹ ਆਪਸ਼ਨਲ ਆ ਜੀ, ਅਗਰ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਨਹੀਂ ਕੋਈ ਜ਼ਰੂਰੀ ਨਹੀਂ ਹੈਗਾ। ਫੂਡ ਕਲਰ ਪਾ ਕੇ ਜੀ ਇਸ ਦਾ ਕਲਰ ਥੋੜਾ ਜਿਹਾ ਹੋਰ ਵੀ ਖੂਬਸੂਰਤ ਬਣ ਜਾਂਦਾਗਾ ਹਲਵੇ ਦਾ। ਆਪਾਂ ਯੈਲੋ ਕਲਰ ਦਾ ਜੀ ਫੂਡ ਕਲਰ ਐਡ ਕੀਤਾਗਾ। ਜਦੋਂ ਆਪਾਂ ਚਾਸ਼ਨੀ ਪਾ ਦਿੰਨੇ ਆ ਜੀ, ਉਦੋਂ ਆਪਾਂ ਗੈਸ ਨੂੰ ਮੀਡੀਅਮ ਟੂ ਹਾਈ ਰੱਖਣਾਗਾ ਤੇ ਆਪਾਂ ਇਸ ਨੂੰ ਸਿਰਫ 1.5 ਜਾਂ 2 ਮਿੰਟਾਂ ਲਈ ਹੀ ਪਕਾਉਣਾਗਾ ਸੂਜੀ ਨੂੰ। ਉਸ ਤੋਂ ਬਾਅਦ ਜਦੋਂ ਆਪਾਂ ਚਾਸ਼ਨੀ ਪਾ ਦਿੰਨੇ ਆ, 1.5 ਜਾਂ 2 ਮਿੰਟਾਂ ਲਈ ਹੀ ਆਪਾਂ ਇਸ ਨੂੰ ਪਕਾਉਣਾਗਾ, ਇਸ ਤੋਂ ਜ਼ਿਆਦਾ ਨਹੀਂ ਪਕਾਉਣਾ ਜੀ, ਨਹੀਂ ਫਿਰ ਇਹ ਜ਼ਿਆਦਾ ਥਿੱਕ ਹੋ ਜਾਵੇਗਾ ਹਲਵਾ। ਆਪਾਂ ਇਸ ਨੂੰ ਹਲਕਾ ਜਿਹਾ ਪਤਲਾ ਹੀ ਰੱਖਣਾਗਾ। ਦੇਖੋ, ਉਬਾਲ ਪੂਰੀ ਤਰ੍ਹਾਂ ਆ ਚੁੱਕਿਆਗਾ ਤੇ ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ ਜੀ ਕਿ ਇਹ ਕਿੰਨਾ ਕੁ ਪਤਲਾ ਗਾ। ਦੇਖੋ, ਇਸ ਤਰੀਕੇ ਦਾ ਇਹ ਬਣ ਚੁੱਕਿਆ ਗਾ। ਉੱਪਰ ਇਸ ਦੇ ਦੇਖੋ ਘੀ ਵੀ ਆ, ਦੇਸੀ ਘੀ ਕਿੰਨਾ ਤੈਰ ਰਿਹਾ ਜੀ ਇਸ ਉੱਪਰ, ਤੇ ਹਲਵਾ ਵੀ ਆਪਣਾ ਦੇਖੋ ਪੂਰੀ ਤਰ੍ਹਾਂ ਪਤਲਾ ਗਾ ਜੀ। ਜਦੋਂ ਇਸ ਤਰੀਕੇ ਦਾ ਬਣ ਜਾਵੇ, ਫਿਰ ਆਪਾਂ ਗੈਸ ਨੂੰ ਬੰਦ ਕਰ ਦੇਣਾ ਜੀ। ਇਸ ਤੋਂ ਜ਼ਿਆਦਾ ਨਹੀਂ ਪਕਾਉਣਾ ਹੈਗਾ, 1.5-2 ਮਿੰਟ ਹੀ ਪਕਾਉਣਾ ਆਪਾਂ ਨੇ। ਗੈਸ ਬੰਦ ਕਰਕੇ ਜੀ ਹੁਣ ਆਪਾਂ ਇਸ ਨੂੰ ਢੱਕ ਦਵਾਂਗੇ।
ਢੱਕ ਕੇ ਜੀ ਆਪਾਂ ਇਸ ਨੂੰ 10 ਮਿੰਟਾਂ ਬਾਅਦ ਚੈੱਕ ਕਰਾਂਗੇ। 10 ਮਿੰਟਾਂ ਬਾਅਦ ਆਪਣਾ ਇਹ ਸੂਜੀ ਦਾ ਹਲਵਾ ਬਣ ਕੇ ਦੇਖੋ ਤਿਆਰ ਹੋ ਜਾਵੇਗਾ। 10 ਮਿੰਟ ਹੋ ਚੁੱਕੇ ਨੇ ਜੀ। ਤੁਸੀਂ ਦੇਖ ਸਕਦੇ ਹੋ ਨਾ ਤਾਂ ਉੱਪਰ ਇਸ ਦੇ ਦੇਸੀ ਘੀ ਆ। ਦੇਖੋ, 10 ਮਿੰਟਾਂ ਬਾਅਦ ਇਹ ਕਿੰਨਾ ਵਧੀਆ ਸੂਜੀ ਦਾ ਹਲਵਾ ਬਣ ਕੇ ਆਪਣਾ ਤਿਆਰ ਹੋਇਆਗਾ ਚਾਸ਼ਨੀ ਵਾਲਾ। ਦੇਖੋ, ਕਿੰਨਾ ਵਧੀਆ ਲੱਗ ਰਿਹਾ ਜੀ, ਦੇਖੋ ਬਣ ਕੇ। ਇਸ ਦੀ ਲੁੱਕ ਤੋਂ ਹੀ ਵਧੀਆ ਲੱਗ ਰਿਹਾ ਜੀ, ਇਹ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਇਆ ਹੋਵੇਗਾ। ਦੇਖੋ ਜੀ, ਕਿੰਨਾ ਵਧੀਆ ਲੱਗ ਰਿਹਾ ਇਹ ਬਣ ਕੇ। ਹੁਣ ਆਪਾਂ ਜੀ ਇਸ ਵਿੱਚ ਆਪਣੀ ਪਸੰਦ ਦੇ ਡਰਾਈ ਫਰੂਟ ਐਡ ਕਰਾਂਗੇ। ਇਸ ਨੂੰ ਵੀ ਆਪਾਂ ਮਿਕਸ ਕਰ ਦਵਾਂਗੇ। ਡਰਾਈ ਫਰੂਟ ਨੂੰ ਜੀ ਆਪਾਂ ਨੇ ਕੋਈ ਰੋਸਟ ਕਰਕੇ ਨਹੀਂ ਪਾਇਆ ਹੈਗਾ, ਬਸ ਆਪਾਂ ਇਸ ਨੂੰ ਸਿੰਪਲ ਕੱਟ ਕੇ ਹੀ ਐਡ ਕਰਤਾ ਜੀ। ਹੁਣ ਆਪਾਂ ਦੇਖੋ ਜੀ ਇਸ ਦੀ ਪਲੇਟਿੰਗ ਕਰ ਰਹੇ ਹਾਂ। ਅਗਰ ਤੁਹਾਨੂੰ ਜੀ ਇਹ ਸੂਜੀ ਦਾ ਹਲਵਾ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਜ਼ਿਆਦਾ ਤੋਂ ਜ਼ਿਆਦਾ ਆਗੇ ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਜੀ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਇਆ ਕਰੇ। ਵੀਡੀਓ ਦੇਖਣ ਲਈ ਜੀ ਧੰਨਵਾਦ।